ਨਵੇਂ ਕਿਰਤ ਕਾਨੂੰਨ, ਲੇਬਰ ਕੋਡ, ਜਿਹਦੇ ਉੱਤੇ ਚਰਚਾ ਛਿੜ ਗਈ ਹੈ। ਕਹਿੰਦੇ ਜੀ ਇਹਦੇ ਨਾਲ ਫਾਇਦਾ ਹੋਵੇਗਾ, ਪਰ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ ਇਸ ਨੂੰ ਮਜ਼ਦੂਰ ਵਿਰੋਧੀ ਕਰਾਰ ਦਿੱਤਾ ਹੈ ਤੇ ਉਹਨਾਂ ਨੇ ਐਲਾਨ ਵੀ ਕਰ ਦਿੱਤਾ ਹੈ ਕਿ ਅਸੀਂ ਛੱਬੀ ਨੂੰ ਸੰਘਰਸ਼ ਕਰਾਂਗੇ। ਕੇਰਲਾ ਦੇ ਵਿੱਚ ਵੀ ਇਹਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਕੇਰਲਾ ਦੇ ਕਿਰਤ ਮੰਤਰੀ ਨੇ ਸ਼ਿਵਨ ਕੁੱਟੀ, ਉਹਨਾਂ ਨੇ ਤਾਂ ਸਤਾਈ ਤਰੀਕ ਨੂੰ ਮੀਟਿੰਗ ਵੀ ਸੱਦ ਲਈ ਹੈ ਜੀ।
ਦੇਖੋ, ਅੱਜ ਇਸ਼ਤਿਹਾਰ ਵੀ ਲਾਏ ਨੇ ਕੇਂਦਰ ਸਰਕਾਰ ਨੇ।
ਹੂੰ
ਅੱਜ ਕੇਂਦਰ ਸਰਕਾਰ ਦੇ ਵਿਸ਼ੇਸ਼ ਮੰਤਰਾਲੇ ਨੇ ਇਸ਼ਤਿਹਾਰ ਵੀ ਲਾਏ ਨੇ ਅਖਬਾਰਾਂ ਦੇ ਵਿੱਚ। ਉਹਨਾਂ ਨੇ ਕੀ ਕਿਹਾ? ਸਾਰੇ ਕਾਮਿਆਂ ਲਈ ਸਮੇਂ-ਸਮੇਂ ਤੇ ਘੱਟੋ ਘੱਟ ਵੇਤਨ ਦੀ ਗਰੰਟੀ, ਸਟੈਂਡਰਡ ਕੰਮ ਦੇ ਘੰਟਿਆਂ ਡਬਲ ਓਵਰਟਾਈਮ ਵੇਜਸ ਅਦਾਇਗੀ, ਛੁੱਟੀ ਲਈ ਵਿਵਸਥਾ। ਕਿਆ ਬਾਤ ਹੈ! ਦਸ ਤੋਂ ਘੱਟ ਕਾਮਿਆਂ ਵਾਲੇ ਐਮਐਸਐਮਈ ਨੂੰ ਏਸਿਕ ਕਵਰੇਜ ਮਿਲ ਸਕਦੀ ਹੈ। ਕਰਮਚਾਰੀਆਂ ਦੀ ਗਿਣਤੀ ਦੇ ਆਧਾਰ ਤੇ ਪੁਰਸ਼ ਅਤੇ ਮਹਿਲਾ ਕਰਮਚਾਰੀ ਲਾਜ਼ਮੀ ਕੰਟੀਨ ਢੁਕਵੇਂ ਤੇ ਵੱਖਰੇ ਸ਼ੈਲਟਰ, ਰੈਸਟ ਹੋਮ। ਕਿ ਕਿੱਡੇ ਕੁ ਵੱਡੇ ਮੁੱਦੇ ਨੇ ਉਹਨਾਂ ਦੇ, ਸਿੰਪਲ ਨੇ। ਇਹ ਤਾਂ ਆਮ ਤੌਰ ਤੇ ਹਰ ਘਰ 'ਚ ਹੁੰਦੇ ਆ, ਰੱਖਿਆ ਵੀ ਆਪਣੇ ਘਰ 'ਚ ਹੁੰਦੀ ਆ, ਹਰ ਚੀਜ਼ ਆਪਣੇ ਘਰ 'ਚ ਹੁੰਦੀ ਆ। ਮਜ਼ਦੂਰ ਲਈ ਕੀ ਕੀਤਾ? ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈਗਾ, ਜਿਸ ਨੇ ਛੱਬੀ ਤਰੀਕ ਨੂੰ, ਯਾਨੀ ਕੱਲ੍ਹ ਨੂੰ, ਇਹ ਐਲਾਨ ਕੀਤਾ ਕਿ ਅਸੀਂ ਪ੍ਰਦਰਸ਼ਨ ਕਰਾਂਗੇ ਟ੍ਰੇਡ ਯੂਨੀਅਨ ਨਾਲ ਮਿਲ ਕੇ। ਉਹਨਾਂ ਨੇ ਕਿਹਾ, ਕਹਿੰਦੇ ਵੀ ਨੱਬੇ ਫੀਸਦੀ ਮਜ਼ਦੂਰ ਗੈਰ ਜਥੇਬੰਦਕ ਖੇਤਰ ਵਿੱਚ ਕੰਮ ਕਰਦੇ ਨੇ ਭਾਈ,
ਹੂੰ
ਉਹ ਇਸ ਦਾਇਰੇ ਵਿੱਚ ਨਹੀਂ ਆਉਂਦੇ। ਉਹਨਾਂ ਦਾ ਜਿਹੜਾ ਹੱਕ ਤੁਸੀਂ ਖੋਹ ਲਿਆ ਕਿ ਹੜਤਾਲ ਕਰਨ ਤੋਂ ਪਹਿਲਾਂ ਸੱਠ ਦਿਨ ਸੱਠ ਦਿਨ ਪਹਿਲਾਂ ਨੋਟਿਸ ਦੇਣਾ ਹੋਏਗਾ ਹੜਤਾਲ ਕਰਨ ਦਾ। ਇਹ ਕਾਨੂੰਨ ਇਹ ਕਹਿੰਦਾ ਹੈ। ਹੁਣ ਜਿੱਥੇ ਚੱਕ ਕੇ ਆਪਾਂ ਟੰਡ ਫੋੜੇ ਕੱਢ ਕੇ ਬਾਹਰ ਆ ਜਾਂਦੇ ਨਾ ਵੀ ਅਸੀਂ ਨਹੀਂ ਕੰਮ ਕਰਦੇ, ਅਸੀਂ ਹੜਤਾਲ ਤੇ ਆ, ਐਦਾਂ ਹੀ ਤੁਸੀਂ ਕਰ ਸਕੋਗੇ।
ਹੂੰ
ਇਹ ਕਾਨੂੰਨ ਇਹ ਕਹਿੰਦਾ। ਦਿਨ ਚਾਰ ਨਵੇਂ ਕਾਨੂੰਨ ਬਣਾਏ ਨੇ ਕੇਂਦਰ ਸਰਕਾਰ ਨੇ, ਕਾਰਪੋਰੇਟ ਦੇ ਗੁਲਾਮ ਬਣਾਤਾ ਮਜ਼ਦੂਰਾਂ ਨੂੰ ਇਸ ਚਾਰ ਕਾਨੂੰਨਾਂ ਤਹਿਤ। ਜਿਵੇਂ ਖੇਤੀ ਕਾਨੂੰਨ ਨਹੀਂ ਬਣਾਏ ਸੀਗੇ, ਇਹ ਚਾਰ ਕਾਨੂੰਨਾਂ ਤਹਿਤ ਕੇਂਦਰ ਸਰਕਾਰ ਨੇ ਗਰੀਬ ਮਜ਼ਦੂਰਾਂ ਨੂੰ ਕਾਰਪੋਰੇਟ ਦੇ ਗੁਲਾਮ ਬਣਾ ਕੇ ਰੱਖ ਦਿੱਤਾ। ਇਹ ਆ ਭਾਜਪਾ ਦੀ ਰਾਜਨੀਤੀ। ਤੁਸੀਂ ਕੀ ਕਰਦੇ ਹੋ? ਹੁਣ ਤੁਸੀਂ ਅੱਠ ਘੰਟੇ ਤੋਂ ਵਧਾ ਕੇ ਬਾਰਾਂ ਘੰਟੇ ਦਾ ਦਿਨ ਹੋਵੇਗਾ ਤੁਹਾਡਾ। ਹੁਣ ਅੱਠ ਘੰਟੇ ਆਪਾਂ ਸੇਵਾ ਕਰਦੇ ਆ ਨਾ ਜੀ, ਅੱਠ ਘੰਟੇ ਦੇ ਵਿੱਚ ਵੀ ਇੱਕ ਘੰਟੇ ਦੀ ਛੁੱਟੀ ਹੁੰਦੀ ਆ ਆਪਣੀ, ਵਿੱਚ ਰੋਟੀ ਰਾਟੀ ਖਾਣ ਦੀ ਘੰਟੇ ਦੀ ਛੁੱਟੀ ਹੁੰਦੀ ਆ।
ਹੂੰ
ਬਾਰਾਂ ਘੰਟੇ ਤੁਹਾਨੂੰ ਇੱਕ ਦਿਨ 'ਚ ਕੰਮ ਕਰਨਾ ਹੋਏਗਾ। ਇਹ ਹੈ ਕੇਂਦਰ ਦੀ ਭਾਜਪਾ ਸਰਕਾਰ ਦੀ ਕਾਰਪੋਰੇਟ ਨੀਤੀ। ਇਸ ਤਰ੍ਹਾਂ ਇਸ ਕਿਰਤ ਕਾਨੂੰਨਾਂ ਨੂੰ ਠੀਕ ਠਹਿਰਾਉਣ ਵਾਸਤੇ ਲੱਖਾਂ ਕਰੋੜਾਂ ਰੁਪਏ ਦੇ ਇਸ਼ਤਿਹਾਰ ਦੇ ਰਹੀ ਹੈ ਕੇਂਦਰ ਸਰਕਾਰ। ਭਾਰਤ ਵਿੱਚ ਗਰੀਬ ਮਜ਼ਦੂਰ ਦੀ ਕੋਈ ਵਕਤ ਨਹੀਂ ਰਹਿਣੀ, ਕੋਈ ਬੁੱਕਤ ਨਹੀਂ ਰਹਿਣੀ ਜੀ।
ਹੂੰ।